ਦੇ ਵਿੱਚ ਲਾਈ ਤੇ ਤੋਂ ਬੰਦੇ ਬੰਦੇ ਕੰਮ ਨੂੰ ਪੂਰੀ ਤੇ ਦਾਰੂ ਦੀ ਪੀਈਆ ਤੇ ਉਹ ਗੱਡੀ ਵਾਲੇ ਨੇ ਜਿਹੜੇ ਬੰਦੇ ਅੱਜ ਬਾਈ ਕੀ ਨਾਮ ਹੈ ਹੌਲਦਰ ਅਮਰਿੰਦਰ ਸਿੰਘ ਜੀ ਪੁਲਿਸ ਚੌਕ ਤੇ ਹਾਦਸਾ ਕਿਸ ਕਾਰਨ ਕਾਰਨ ਕੀ ਮੰਦਿਓ ਹਾਦਸਾ ਹੁੰਦਾ ਜਿਹੜਾ ਕਾਰਨ ਮੌਕੇ ਤੇ ਜੇ ਪਤਾ ਲੱਗਿਆ ਜਿਹੜਾ ਟਰੈਕਟਰ ਵਾਲੇ ਦੀ ਨਗਹਿਲੀ ਪਾਈ ਗਈ ਟਰੈਕਟਰ ਟਰਾਲੀ ਸੀ ਇੱਕ ਉਦੇ ਪਿੱਛੋਂ ਵੀ ਕਿ ਉਹਨੇ ਕੱਟ ਮਾਰਤਾ ਤੇ ਪਿੱਛੋਂ ਵੀ ਕਿ ਇਹ ਆ ਰਹੇ ਸੀ ਗੱਡੀ ਸਵਾਰ ਦੋ ਜਿਹਨਾਂ ਦੀ ਇੱਕ ਮੌਇਤ ਸੀ ਤੇ ਇੱਕ ਹੈਗਾ ਸੀ ਹਣਾ ਅਭੀਸ਼ੇਕ ਸ਼ਰਮਾ ਇਹ ਦੋਨੋਂ ਮੁੰਡੇ ਪ੍ਰਾਈਵੇਟ ਤੌਰ ਤੇ ਨੌਕਰੀ ਕਰਦੇ ਨੇ ਆਪਣੇ ਨਾਬਾ ਵੀਗੇ ਇਹ ਪਟਿਆਲਾ ਵੀਗੇ ਆਪਣੇ ਕੰਮ ਕਰ ਲਈ ਆ ਰਹੇ ਸੀ ਕੱਲ ਸਾਢੇ ਘੜੀ ਦੀ ਗੱਲ ਆ ਜਦੋਂ ਇੱਕ ਮਰੌਦਾ ਪਿੰਡ ਤੋਂ ਅੱਗੇ ਆਏ ਸਵੇਰੇ ਸਵੇਰੇ ਨਹੀਂ ਰਾਤੀ ਰਾਤੀ ਸਰ ਤੇ ਜਦੋਂ ਇਹ ਕਮਰੌਦਾ ਤੋਂ ਪਿੰਡ ਤੋਂ ਥੋੜਾ ਅੱਗੇ ਆਏ ਪਟਿਆਲਾ ਰੋਡ ਤੇ ਤਾਂ ਟਰੈਕਟਰ ਵਾਲ ਨੇ ਕੱਟ ਮਾਰਤਾ ਤੇ ਇਹਦੀ ਟਰੱਕ ਗੱਡੀ ਜਿਹੜੀ ਟਰੈਕਟਰ 'ਚ ਵੱਜ ਕੇ ਟਰਾਲੀ ਚ ਵੱਜ ਗਏ ਡਿਸਬੈਲੈਂਸ ਹੋ ਗਈ ਤੇ ਦਰਾਖਤ ਜਾ ਕੇ ਵੱਜੀ ਜੀ ਇੱਕ ਮੁੰਡੇ ਦੀ ਮੌਤ ਹੋ ਗਈ ਕੀ ਤੇਜ਼ ਰਫਤਾਰ ਮੰਦੇ ਉਸਾਰੀ ਨੂੰ ਇਹ ਟਰੈਕਟਰ ਵਾਲੇ ਦੀ ਅੰਗਹਿਲੀ ਆ ਜੀ ਉਹਨੇ ਕੱਟ ਮਾਰ ਦਣ ਗਹਿਲੀ ਕਿੰਨੇ ਲੋਕਾਂ ਦੀ ਜੀ ਮੌਤ ਹੋਈ ਹੈ ਇਹ ਜੀ ਇੱਕ ਬੰਦੇ ਦੀ ਮੌਤ ਹੋਈ ਹੈ ਜੀ ਮੋਹਿਦ ਬੇਸਟ ਦੂਜਾ ਆਪਣਾ ਐਡਮਿਟ ਹੈ ਜੂ ਇੰਜਰਡ ਆ ਟਰਾਲੀ ਵਾਲੇ ਜਿਹੜਾ ਟਰੈਕਟਰ ਟਰਾਲੀ ਕਾਬੂਜੇ ਚ ਲੈ ਲਿਆ ਜੀ ਆਪਾਂ ਨੇ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਐਫ ਆਰ ਚ ਦਰਜ ਕਰਤੀ ਤੇ ਮੋਹਿਦ ਦਾ ਕੁਝ ਪਤਾ ਲੱਗਿਆ ਸਰ ਕਿੱਥੇ ਦਾ ਸੀ ਕਿਦਾਂ ਇਹਦਾ ਪਰਿਵਾਰ ਕਿੱਦਾਂ ਇਹਦਾ ਇਹ ਨਾਬੇਦਾਰ ਰਹਿਣ ਵਾਲਾ ਜੀ ਪ੍ਰਾਈਵੇਟ ਕਾਲੇ ਨੂੰ ਆ ਰਿਹਾ ਸੀ ਹਾਂਜੀ ਹਾਂਜੀ ਆਪਣੇ ਦੋਸਤ ਕਿ ਕਿੱਦਾਂ ਦੀ ਕਾਰਵਾਈ ਕੀਤੀ ਗਈ ਸਿਰ ਤੁਹਾਡੇ ਵੱਲੋਂ ਇਹ ਸਾਰਾ ਆਪਾਂ ਪਰਚੇਦਾਰਚ ਕਰਤਾ ਜੀ ਐਫਆਰ ਲਾਂਚ ਕਰਤੀ ਟਰੈਕਟਰ ਟਰਾਲੀ ਕਬਜ਼ੇ ਲੈ ਲਿਆ ਬਾਕੀ ਜਿਹੜੀ ਅਗਲੀ ਕਾਰਵਾਈ ਆ ਉਹਨੂੰ ਦੋਸ਼ੀਨ ਜਲਦੀ ਜਲਦੀ ਫੜ ਕੇ ਅਮਲ 'ਚ ਲੈਂਦੀ ਜਾਓ ਠੀਕ ਹੈ ਠੀਕ ਸਰ ਭਾਈ ਮੇਰਾ ਨਾਮ ਅਮਿਤ ਹੈ ਜੀ ਕਿੱਥੇ ਦੇ ਰਹਿਣ ਵਾਲੇ ਮੈਂ ਪਟਿਆਲੇ ਦਾ ਜੀ ਇਹ ਮਾਮਲਾ ਕੀ ਹੈ ਜਿਹੜਾ ਹਾਦਸਾ ਹੋਇਆ ਹੈ ਕਾਰਨ ਕੀ ਸਮਝਦੇ ਹੋ ਇਹ ਬਤਾ ਨਹੀਂ ਇਹ ਮੇਤਾ ਚਾਚੇ ਤਾਇ ਦਾ ਮੁੰਡਾ ਮੋਹਿਤ ਇਹ ਨਾਬੇ ਤੋਂ ਪਟਿਆਲੇ ਆ ਰਿਹਾ ਸੀਗਾ ਪਤਾ ਨਹੀਂ ਆਫਿਸ ਦੇ ਕੰਮ ਆਇਆ ਸੀਗਾ ਤਾ ਦਾ ਫੋਨ ਆਇਆ ਸੀ ਕਿ ਮੈਂ ਪਟਿਆਲੇ ਆਵਾਂਗਾ ਸ਼ਾਇਦ ਮਿਲ ਕੇ ਵੀ ਜਾਵਾਂਗਾ ਬਟ ਪਤਾ ਨਹੀਂ ਫਿਰ 9:30 ਵਜੇ ਸਾਨੂੰ ਫੋਨ ਆਂਦਾ ਹੈ ਇਹਦੇ ਦੋਸਤ ਦਾ ਕਿ ਮੌਇਦ ਦੇ ਐਮਰਜੈਂਸੀ ਚ ਹੈ ਹਸਪੀਟਲ ਤੇ ਤੁਸੀਂ ਜਲਦੀ ਆ ਜਾਓ ਤਾਂ ਇਹਦੀ ਮੌਕੇ ਤੇ ਹੀ ਹੋ ਗਈ ਸੀ ਤੇ ਅਸੀਂ ਹਸਪੀਟਲ ਆਏ ਸੀਗੇ ਫਿਰ ਡੈੱਡ ਬੋਡੀ ਹੋਣੀ ਪੋਸਟਮਾਰਟਮ ਹੋਇਆ ਤੇ ਹੋਣੀ ਸਾਨੂੰ ਲਾਸ਼ ਡਿਸਚਾਰਜ ਹੋਣੀ ਹੈ ਕਿ ਉਮਰ ਕਿਤਨੀ ਹੈ ਤੇ ਪਿੱਛੇ ਬੈਕਗ੍ਰਾਉਂਡ ਕੀ ਮੈਰਿਡ ਸੀ ਆਨ ਮੈਰਿਡ ਹੈ ਕੀ 26-27 ਸਾਲ ਦਾ ਸੀਗਾ ਇਹਦੇ ਮਮਾ ਹੈ ਪਿੱਛੇ ਤੇ ਇਹਦੀ ਵਾਈਫ ਹੈ ਪਿੱਛੇ ਬੱਚੇ ਪੁੱਛੇ ਨਹੀਂ ਬੇਬੀ ਨਹੀਂ ਹਲੇ ਇਸਿਸ ਇਹਨੂੰ ਕਿੰਨੇ ਸਾਲ ਹੋਈ ਸੀ ਇਹ ਹਲੇ ਨੂੰ ਇੱਕ ਇੱਕ ਡੇਢ ਸਾਲ ਡੇਢ ਕੋ ਸਾਲ ਹੋਇਆ ਸੀਗਾ ਕੁਝ ਕਾਰਨ ਕਰ ਲਈ ਕਿਸੇ ਦੋਸਤੀਆਂ ਨਾਲ ਗਲਤ ਬਤ ਨਹੀਂ ਕਿ ਹਾਦਸਾ ਧੁੰਦ ਕਾਰਨ ਹੋਇਆ ਜਾਂ ਤੇਜ਼ ਰਫਤਾਰ ਪਤਾ ਨਹੀਂ ਕਹਿੰਦੇ ਰੋਂਗ ਸਾਈਡ ਟਰਾਲੀ ਖੜੀ ਸੀਗੀ ਔਰ ਔਰ ਰੋਂਗ ਸਾਈਡ ਖੜੀ ਹੋਈ ਸੀਗੀ ਤੇ ਓਵਰ ਲੋਡਿਡ ਸੀਗੀ ਉਸ ਉੱਥੇ ਉਸ ਚੇ ਜਾ ਕੇ ਡਰਾਈਵਰ ਡਰਾਈਵਰ ਸਾਈਡ ਤਾਂ ਬਚ ਗਈ ਬਟ ਇਧਰਲੀ ਸਾਈਡ ਜ਼ਿਆਦਾ ਵੱਜੀ ਕਿ ਲੱਗਦਾ ਤੁਸੀਂ ਵੀ ਕੀ ਹੋਗੇ ਮੌਕੇ ਤੇ ਕੀ ਲੱਗਦਾ ਧੁੰਦ ਦੇ ਕਾਰਨ ਹੋਈ ਹੈ ਕੱਲ ਦਾ ਤੋਂ ਨਹੀਂ ਸੀਗੀ ਟਰਾਲੀ ਓਵਰਲੋਡਡ ਸੀਗੀ ਤੇ ਰੋਂਗ ਸਾਈਡ ਖੜੀ ਸੀ ਮੇਜਰਲੀ ਇਹ ਰੀਜ਼ਨ ਹੋ ਸਕਦੇ ਆ ਮੇਬੀ ਇਹ ਟਰਾਲੀ ਓਵਰਲੋਡਡ ਸੀਗੀ ਤਾਂ ਰੋਂਗ ਸਾਈਡ ਖੜੀ ਸੀ ਇਹ ਰੀਜ਼ਨ ਵੀ ਹੈ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰ ਰਹੇ ਹਾਂਜੀ ਬਸ ਜੋ ਵੀ ਹੈ ਜਿਹੜੇ ਜਿਹੜੇ ਉਸ ਟਾਈਮ ਮੌਕੇ ਤੇ ਸੀਗੇ ਉਧਰ ਫਰਾਰ ਹੋਏ ਨੇ ਤੋਂ ਅਦਰ ਟੈਸਟ ਮੈਡੀਕਲ ਹੋਣ ਤੇ ਸਾਨੂੰ ਜੋ ਵੀ ਕਰ ਲੈ ਇਹ ਸੂਰੇ ਕਿਤੇ ਵਜ੍ਹਾ ਕਟਨਾ ਹੋਈ ਹੈ ਇਹ 8:30 ਤੇ 9:00 ਦੇ ਵਿਚਕਾਰ ਹੋਈ ਹੈ ਜੀ ਹੁਣ ਪੋਸਟਮਾਰਟਮ ਹੋ ਗਿਆ ਜੀ ਪੋਸਟਮਾਰਟਮ ਹੋ ਗਿਆ ਬਸ ਹੁਣ ਥੋੜੀ ਦੇਰ ਚ

ਹਾਂ ਲੱਗੇ ਇਹ ਹੱਥ ਕਰਦਾ ਸੁਪਰਵਾਈਜ਼ਰ ਮਾਤੇ ਤੋਂ ਇਹਨੇ ਗੇਰ ਵੀ ਕਰਨਾ ਉੱਪਰ ਕਰਦਾ ਆਈਏ ਜੀ ਉੱਥੇ ਖੜਾ ਬੰਦਾ ਖੜੇ ਨੇ ਉਹ